ਦੁੱਖ ਦੇ ਵਿੱਚ ਰੋਂਦੀ ਇਸ ਮਾਂ ਦੇ ਹੰਝੂ ਨਹੀਂ ਦੇਖੇ ਜਾਂਦੇ, ਜੋ ਕਿ ਤੜਫ ਤੜਫ ਆਖ ਰਹੀ ਹੈ ਕਿ ਉਸ ਦਾ ਪੁੱਤ ਇਸ ਦੁਨੀਆ ਤੋਂ ਚਲਾ ਗਿਆ। ਇਕਲੌਤਾ ਪੁੱਤ ਜਾਣ ਤੋਂ ਬਾਅਦ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਬੇਹਾਲ ਹੋਈ ਇਹ ਮਾਂ ਕਿੱਦਾਂ ਆਪਣੇ ਪੁੱਤ ਨੂੰ ਯਾਦ ਕਰ ਰਹੀ ਸੀ, ਇਹ ਦੇਖ ਕੇ ਉੱਥੇ ਖੜੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਗਏ। ਅੰਮ੍ਰਿਤਸਰ ਦੇ ਵਿੱਚ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਝਗੜਾ ਹੋਇਆ ਤੇ ਇਸ ਤੋਂ ਬਾਅਦ ਜਵਾਨ ਪੁੱਤ ਦੀ ਜਾਨ ਚਲੀ ਗਈ। ਪਤੰਗ ਉਡਾਣਾ ਅਤੇ ਫਿਰ ਟਿੱਪਣੀ ਕਰਨ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਇਸੇ ਦੌਰਾਨ ਹੀ ਕਰੀਬ 8 ਵਜੇ ਇਹ ਸਾਰੀ ਘਟਨਾ ਘਟੀ, ਜਦੋਂ ਅੰਮ੍ਰਿਤਸਰ ਦੇ ਆਜ਼ਾਦ ਨਗਰ ਦੇ ਵਿੱਚ ਦੋ ਧੜੇ ਇੱਕ ਦੂਸਰੇ ਨੂੰ ਦੇਖਣ ਦੇ ਲਈ ਇਕੱਠੇ ਹੋਏ। ਇਸੇ ਦੌਰਾਨ ਹੀ ਗੋਲੀ ਚੱਲੀ ਅਤੇ ਨੌਜਵਾਨ ਦੀ ਜਾਨ ਚਲੀ ਗਈ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਦੇ ਹੋਏ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਘਟਨਾ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਤੇ ਆਜ਼ਾਦ ਨਗਰ ਨੇੜੇ ਤੂਤ ਸਾਹਿਬ ਗੇਟ ਤੇ ਵਾਪਰੀ। ਐਤਵਾਰ ਨੂੰ ਆਜ਼ਾਦ ਨਗਰ ਦੇ ਵਿੱਚ ਲੋਕ ਆਪਣੀਆਂ ਛੱਤਾਂ ਤੇ ਪਤੰਗ ਉਡਾ ਰਹੇ ਸਨ। ਉਦੋਂ ਹੀ ਪਤੰਗ ਦਾ ਪੇਚ ਫਸ ਗਿਆ ਤਾਂ ਇੱਕ ਨੇ ਦੂਜੇ ਦੀ ਪਤੰਗ ਕੱਟ ਦਿੱਤੀ। ਟਿੱਪਣੀਆਂ ਇੰਨੀਆਂ ਵੱਧ ਗਈਆਂ ਕਿ ਦੋਵੇਂ ਧੜੇ ਇੱਕ ਦੂਸਰੇ ਨੂੰ ਗਾਲਾਂ ਕੱਢਣ ਲੱਗ ਪਏ। ਛੱਤ ਤੋਂ ਸ਼ੁਰੂ ਹੋਈ ਬਹਿਸ ਰਾਤ 8 ਵਜੇ ਸੜਕ ਤੇ ਸ਼ੁਰੂ ਹੋ ਗਈ। ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਲੈਸ ਹੋ ਕੇ ਟੋਲਾ ਆਜ਼ਾਦ ਨਗਰ ਪਹੁੰਚ ਗਿਆ ਸੀ। ਬਹਿਸ ਹੋ ਗਈ ਅਤੇ ਉਸ ਤੋਂ ਬਾਅਦ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਗਈ। ਇਸ ਦੇ ਵਿੱਚ ਹਰਮਨਜੀਤ ਸਿੰਘ ਦੀ ਪਿੱਠ ਤੇ ਗੋਲੀ ਲੱਗੀ। ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਲਿਜਾਇਆ ਗਿਆ ਸੀ ਅਤੇ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉਹ ਇਸ ਦੁਨੀਆ ਤੋਂ ਤੁਰ ਗਿਆ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ। ਪੁਲਿਸ ਥਾਣਾ ਬੀ ਡਿਵੀਜ਼ਨ ਨੂੰ ਕੰਟਰੋਲ ਰੂਮ ਤੇ ਇਸ ਸੰਬੰਧੀ ਸੂਚਨਾ ਮਿਲੀ ਸੀ। ਮੌਕੇ ਤੇ ਪਹੁੰਚੀ ਪੁਲਿਸ ਨੇ ਜਿੱਥੇ ਜਾਂਚ ਪੜਤਾਲ ਸ਼ੁਰੂ ਕੀਤੀ, ਉੱਥੇ ਹੀ ਪਤਾ ਲੱਗਿਆ ਕਿ ਹਰਮਨਜੀਤ ਇਸ ਦੁਨੀਆ ਤੋਂ ਤੁਰ ਗਿਆ। ਮੁਲਜ਼ਮਾਂ ਦੇ ਖਿਲਾਫ ਮਾਮਲਾ ਦਰਜ ਹੋ ਚੁੱਕਾ। ਗੱਡੀ ਦੇ ਉੱਪਰ ਵੀ ਗੋਲੀ ਦਾ ਨਿਸ਼ਾਨ ਹੈ, ਜਿਸ ਨੂੰ ਲੈ ਕੇ ਪੁਲਿਸ ਵਾਲਿਆਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਆਓ ਜਾਣਦੇ ਹਾਂ।
ਬੇਦੀਨੇ ਤੇ ਲਾਲ ਨੇ ਗੋਲੀ ਮਾਰੀ ਮੇਰੇ ਪੁੱਤ ਨੂੰ, ਬੇਦੀਨੇ ਤੇ ਲਾਲ ਨੇ ਗੋਲੀ ਮਾਰੀ। ਅਜੇ ਤੱਕ ਬੰਦੇ ਨਹੀਂ ਫੜੇ ਗਏ। ਕੱਲ 4 ਵਜੇ ਦੀ ਗੋਲੀ ਵੱਜੀ ਮੇਰੇ ਪੁੱਤ ਨੂੰ। ਕੋਈ ਪੁਲਿਸ ਕੁਛ ਨਹੀਂ ਜੇ ਕਰਨ ਡਈ। ਲੋਕੋ, ਮੈਂ ਦੁਹਾਈ ਦਿੰਨੀ, ਮੇਰਾ ਪੁੱਤ ਮਰ ਗਿਆ ਮੇਰਾ। ਮੈਂ ਮਰ ਗਿਆ ਲੋਕੋ। ਮੈਂ ਕੀ ਕਰੀਏ? ਸਾਨੂੰ ਧਰਤੀ ਵੇਲ ਦੇਵੇ ਤੇ ਮੈਂ ਵਿੱਚ ਪੈ ਜਾ, ਮੈਂ ਵਿੱਚ ਪੈ ਜਾ ਜੇ ਮੈਨੂੰ ਧਰਤੀ ਵੇਲ ਦੇਵੇ। ਓ ਮੇਰਾ ਪੁੱਤ ਕੱਲਾ ਕੱਲਾ, ਏ ਸਾਡਾ ਕੱਲਾ ਕੱਲਾ ਪੁੱਤ, ਨਾ ਕੋਈ ਭੈਣ ਨਾ ਭਰਾ। ਇਹਨਾਂ ਪੁਲਿਸ ਬੰਨ੍ਹ ਕੇ ਫਿਰ ਮੇਰੇ ਪੁੱਤ ਨੂੰ ਗੋਲੀਆਂ ਮਾਰੀਆਂ। ਇਹਨਾਂ ਪੁਲਿਸ ਬੰਨ੍ਹ ਕੇ ਫਿਰ ਮੇਰੇ ਪੁੱਤ ਨੂੰ ਗੋਲੀਆਂ ਮਾਰੀਆਂ।
ਸਾਰੇ ਜਾਣੀਆਂ।
ਮੇਰਾ ਪੁੱਤ ਨੂੰ ਪੁਲਿਸ ਫੜ ਕੇ ਗੋਲੀ ਮਾਰੀ ਆ। ਇਹਨਾਂ ਸਿਆਸਤ ਨਾਲ ਗੋਲੀ ਮਾਰੀ ਮੇਰੇ ਪੁੱਤ ਨੂੰ। ਮੇਰੇ ਪੁੱਤ ਨੂੰ ਕੱਲ੍ਹ ਸਿਆਸਤ ਨਾਲ ਗੋਲੀ ਮਾਰੀ ਇਹਨਾਂ ਨੇ। ਜਵਾਨ ਕਿੱਥੋਂ?
ਦੇਣਾ ਨਹੀਂ।
ਹਾਏ, ਜੇ ਕੋਈ ਵਿਆਹ ਨਹੀਂ
ਰਾਤ ਦਾ ਕੋਈ ਉਹਨਾਂ ਨੇ ਪੈਰਵਾਈ ਨਹੀਂ ਕੀਤੀ।
ਮਾਰਦੇ।
ਜਿੰਨੇ ਚਿਰ ਸੱਟ ਹੋਈ ਹੋਵੇ ਕੰਮ ਨਾਲ, ਫੇਰ ਬੰਦਾ ਮਰਦਾ ਵਾ।
4 ਵਜੇ ਦੇ ਰਾਤੀ ਗਏ ਆ, ਜਵਾਨ ਤੋਂ ਗਏ।
ਉਹਨਾਂ ਚਿਰ ਕਿਉਂ ਨਹੀਂ ਫੜਿਆ? ਅੱਗੇ ਅਸੀਂ ਤਿੰਨ ਚਾਰ ਦਰਖਾਸਤਾਂ ਦਿੱਤੀਆਂ ਨਾ, ਕਿਉਂ ਨਹੀਂ ਉਹਨਾਂ ਨੂੰ ਫੜਿਆ? ਉਹਨਾਂ ਨੂੰ ਫੜਨਾ ਚਾਹੀਦਾ ਸੀ। ਜੇ ਫੜ ਕੇ ਅੰਦਰ ਦਿੱਤਾ ਨਾ, ਕਿਉਂ ਵਾਰ-ਵਾਰ ਲੈ ਕੇ ਘੁੰਮਦੇ ਹੋ? ਦਿਨੇ ਵਾਰ-ਵਾਰ ਲੈ ਕੇ ਘੁੰਮਦੇ ਫਿਰਦੇ ਹੋ। ਕਿਉਂ ਘੁੰਮਦੇ ਫਿਰਦੇ ਹੋ?
ਮਰਦਾ ਨਾ ਕਿਤੇ ਇਹਨਾਂ ਦਾ ਆਪਣਾ ਕੋਈ ਮੁਲਾਜ਼ਮ ਮਰਦਾ, ਦਿਨ ਤੋਂ ਰਾਤ ਨਹੀਂ
ਉਦੋਂ ਰਾਤ ਦੇ ਜਾ ਪੈਂਦੇ ਆ।
ਕਰ ਦਿੰਦੇ ਆ। ਜੇ ਆਮ ਜਨਤਾ 'ਚ ਕੋਈ ਮਰਦਾ ਤੇ ਕੋਈ ਕਾਰਵਾਈ ਨਹੀਂ ਹੁੰਦੀ।
ਉਦੋਂ ਦੇ ਤੇ ਜਿਹਨੂੰ ਮਰਜ਼ੀ ਉਹਦਾ ਰਿਸ਼ਤੇਦਾਰ ਚੁੱਕਦੇ ਆ, ਉਹਦਾ ਰਿਸ਼ਤੇਦਾਰ ਚੁੱਕਦੇ ਆ। ਤੇ
ਵਿੱਚ ਪ੍ਰੀਤ ਨਾਮ ਹੈ ਜੀ ਮੁੰਡੇ ਦਾ। ਮੁੰਡਿਆਂ ਦਾ ਆਪਸ 'ਚ ਲੜਾਈ ਝਗੜਾ ਹੋ ਗਿਆ ਸੀ ਪਤੰਗ ਨੂੰ ਲੈ ਕੇ, ਤੋ ਉਹਦੇ ਵਿੱਚ ਇਹ ਦੋ ਗਰੁੱਪਸ ਆਪਸ 'ਚ ਲੜ ਪਏ ਸੀ ਔਰ ਉਹਦੇ ਵਿੱਚ ਇਹਨਾਂ ਦੇ ਜਿਹੜਾ ਮੁੰਡਾ ਹੈ, ਯੰਗ ਮੁੰਡਾ ਸੀ, ਉਹਦੀ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ। ਐਂਡ ਇਮੀਡੀਏਟਲੀ, ਹਰਮਨਜੀਤ ਸਿੰਘ ਨਾਮ ਹੈ ਉਹਦਾ ਮੁੰਡੇ ਦਾ, and immediately all the police parties, they reached on the spot. ਮੈਂ, ADCP 3, ACP East, ਸਾਰੇ SHOs ਉੱਥੇ ਹੀ ਸੀ। ਫੈਮਿਲੀ ਨਾਲ ਵੀ ਤੁਸੀਂ ਅਗਰ ਗੱਲ ਕਰੋਗੇ ਤੇ ਉਹਨਾਂ ਨੂੰ ਵੀ ਪਤਾ ਹੈ ਕਿ ਸਵੇਰੇ 5 ਵਜੇ ਤੱਕ ਆਪਾਂ ਰੇਡਾਂ ਵੀ ਕੀਤੀਆਂ ਹੈ ਤੇ ਪੰਜ ਛੇ ਸ਼ੱਕੀ ਬੰਦੇ ਵੀ ਆਪਾਂ ਰਾਉਂਡ ਅਪ ਕੀਤੇ ਹੈ। ਟੈਕਨੀਕਲ ਐਨਾਲਿਸਿਸ ਕੇ ਥਰੂ ਵੀ ਤੇ ਹਿਊਮਨ ਇੰਟ ਦੇ ਥਰੂ ਵੀ ਆਪਾਂ ਲੱਗੇ ਹੋਏ ਨੇ ਸਾਰੇ। ਤੇ we are with the family, ਇਹਨਾਂ ਨੂੰ ਆਪਾਂ ਪੂਰਾ ਸਪੋਰਟ ਕਰ ਰਹੇ ਹਾਂ। ਮੈਂ ਆਪੇ ਇੱਥੇ ਥਾਣੇ ਆ ਕੇ ਬੈਠੀ ਹੋਈ ਹਾਂ ਸਵੇਰੇ ਤੋਂ ਹੀ, ਤੇ ਪੂਰੀ ਰਾਤ ਵੀ ਆਪਾਂ ਸਵੇਰੇ ਤੱਕ ਰੇਡ ਕਰਦੇ ਪਏ। CIA ਦੀ ਟੀਮਾਂ ਵੀ ਇਹਦੇ ਵਿੱਚ ਰੇਡ ਕਰ ਰਹੀਆਂ। ਸੋ ਬਹੁਤ ਛੇਤੀ ਆਪਾਂ ਇਹਨਾਂ ਨੂੰ ਫੜ ਲਾਂਗੇ ਜੀ।
ਸ਼ਾਮ ਨੂੰ ਇੱਕਦਮ ਬਹੁਤ ਜ਼ਿਆਦਾ ਵੱਧ ਗਈ।
ਸਰ, ਕਿੱਥੋਂ ਦੇ ਮੁੰਡੇ ਹੋ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਤੇ ਇਹ ਕਿੱਥੋਂ ਦੇ ਰਹਿਣ ਵਾਲੇ?
ਇਹ ਉੱਥੇ ਜਿਹੜਾ ਜਸਪਾਲ, ਉਹਦੇ ਲਾਗੇ ਕੋਈ ਮੁੰਡਿਆਂ ਦੀ ਆਪਸ ਦੇ ਵਿੱਚ ਲੜਾਈ ਹੋਈ, ਉਹਦੇ ਦੌਰਾਨ ਇੱਕ ਗੋਲੀ ਚੱਲੀ, ਜਿਹੜੀ ਹਰਮਨ ਨਾਂ ਦੇ ਲੜਕੇ ਦੀ ਪਿੱਠ ਦੇ ਵਿੱਚ ਗੋਲੀ ਲੱਗੀ ਤੇ ਉਸ ਤੋਂ ਬਾਅਦ ਉਹ ਸਿਵਲ ਹਸਪੀਟਲ ਤੋਂ ਰੈਫਰ ਹੋ ਕੇ ਇੱਥੇ ਹਰਤੇਜ ਹਸਪੀਟਲ ਆਇਆ, ਜਿੱਥੇ ਕਿ ਹੁਣੇ ਉਹਦੀ ਪਤਾ ਲੱਗਿਆ ਕਿ ਡੈਥ ਹੋ ਗਈ। ਸੀ ਸਾਡਾ ਜਿਹਦੀ ਗੱਡੀ ਲਾਗੇ ਖੜਾ ਸੀ, ਉਹ ਆਪਣਾ ਕੋਈ ਘਰ ਦਾ ਸਮਾਨ ਬਾਏ ਕਰ ਰਿਹਾ ਸੀ। ਜਦੋਂ ਗੋਲੀ ਚੱਲੀ, ਉਹਦੇ ਵਿੱਚੋਂ ਇੱਕ ਗੋਲੀ ਉਹਦੇ ਡੈਸ਼ਬੋਰਡ ਲਾਗੇ ਉੱਥੇ ਵੀ ਹਿੱਟ ਹੋਈ। ਕੋਈ ਪੰਜ ਛੇ ਗੋਲੀਆਂ ਚੱਲੀਆਂ ਵਾ ਤੇ ਉਹਨਾਂ ਚੋਂ ਜਿਵੇਂ ਇੱਕ ਇਹਦੇ ਹਿੱਟ ਹੋਈ, ਇੱਕ ਗੱਡੀ ਤੇ ਵੱਜੀ ਹੈ, ਬਾਕੀ ਮੇਬੀ ਉੱਥੇ ਹੀ ਹੋਰ ਚੱਲੀ।
ਕੋਈ ਬਿਆਨ ਨਹੀਂ ਹੈਗੇ, ਮੈਂ ਕੋਈ ਬਿਆਨ ਨਹੀਂ ਦੇਣਾ। ਮੈਨੂੰ ਨਹੀਂ ਪਤਾ ਕੀ ਗੱਲ ਹੋਈ ਬੱਚਿਆਂ ਦੀ ਬਾਹਰ। ਮੈਂ ਕੀ ਬਿਆਨ ਦੇਵਾਂ, ਮੇਰੇ ਕੋਲ ਕੁਝ ਨਹੀਂ। ਹਰਮਨਜੀਤ ਸਿੰਘ। ਗੁੱਡੀਆਂ ਤੋਂ ਗੱਲ ਹੋਈ ਇਹਨਾਂ ਦੀ, ਪਤਾ ਨਹੀਂ ਮੈਨੂੰ ਕੀ, ਪਤੰਗਾਂ ਦੁਪਹਿਰੇ ਉਡਾਉਣ ਡਏ, ਉੱਥੋਂ ਕੋਈ ਗੱਲ ਹੋਈ ਆ ਉਹਨਾਂ ਤੋਂ, ਪਤਾ ਨਹੀਂ ਇਹਨਾਂ ਨੂੰ, ਮੈਨੂੰ ਨਹੀਂ ਪਤਾ ਕੀ ਗੱਲ ਹੋਈ ਇਹਨਾਂ ਦੀ। ਇਹਨਾਂ ਨੇ ਗੋਲੀ ਮਾਰਤੀ, ਮੇਰਾ ਪੁੱਤ ਦੁਨੀਆ ਤੇ ਨਹੀਂ ਰਿਹਾ, ਮੈਂ ਕੀ ਕਰਾਂ?
ਉਹ ਪਤਾ ਹੈ ਕਿ ਜਿਨ੍ਹਾਂ ਨੇ ਗੋਲੀ ਚਲਾਈ ਕਿੱਥੋਂ ਦੇ ਰਹਿਣ ਵਾਲੇ?
ਉਹ ਬੇਦੀ ਹੋਣੀ, ਲਾਲ ਹੋਣੀ ਆ ਕਿ ਉਹ ਕਿਤੇ ਕਿੱਥੋਂ ਦੇ ਆ, ਨਾਲ ਦੀ ਗਲੀ 'ਚ ਰਹਿਣ ਵਾਲੇ ਆ। ਲਾਲ, ਬੇਦੀ ਤੇ ਪੁਨੀਤ ਤਿੰਨੇ ਭਰਾ ਵਾ ਉਹ। ਇਹਨਾਂ ਦੀਆਂ ਗੁੱਡੀਆਂ ਇੱਕ ਦੂਜੇ ਤੋਂ ਵੱਡੀਆਂ, ਗੁੱਡੀਆਂ ਤੋਂ ਗੱਲ ਹੋਈ ਇਹਨਾਂ ਦੀ।